ਹਾਂਜੀ।
ਉਰੇ ਕਿੱਥੇ ਰੱਖਿਆ?
ਉਹ ਲੈ ਗਏ ਅੰਦਰ ਮੈਨੂੰ ਬੱਚੇ।
ਅੰਦਰ ਲੈ ਗਏ?
ਹਾਂ। ਅੱਛਾ, ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਮੈਂ ਵਾਤਾਵਰਨ ਪ੍ਰੇਮੀ ਮਾਸਟਰ ਲਛਮਣ ਸਿੰਘ ਚੱਠਾ ਸੰਗਰੂਰ ਤੋਂ। ਅੱਜ ਅਸੀਂ ਬਹੁਤ ਸੋਹਣਾ ਸੁਨੇਹਾ ਲੈ ਕੇ ਪਹੁੰਚੇ ਤੁਹਾਡੇ ਕੋਲ। ਮੈਂ ਦਿੜਬਾ ਸਿਟੀ ਦੇ ਵਿੱਚ ਹਾਂ, ਵਿਕਟੋਰੀਆ ਕਲੋਨੀ ਦੇ ਵਿੱਚ। ਇੱਥੇ ਅਸੀਂ ਪੰਛੀਆਂ ਨੂੰ ਪਾਣੀ ਰੱਖਣ ਲਈ ਆਏ ਸੀ ਕਟੋਰੇ ਭਰ ਕੇ। ਸੋ ਬਹੁਤ ਵਧੀਆ ਲੱਗਿਆ, ਇਸ ਕਲੋਨੀ 'ਚ ਕੁਦਰਤ ਪ੍ਰੇਮੀ ਲੋਕ ਰਹਿੰਦੇ ਨੇ, ਨੇਚਰ ਲਵਰ ਲੋਕ ਰਹਿੰਦੇ ਨੇ ਕਿ ਲਗਭਗ ਸਾਰੇ ਘਰਾਂ ਦੇ ਬਾਹਰ, ਅਸੀਂ ਪਿਛਲੇ ਸਾਲ ਵੀ ਇੱਥੇ ਵਿਜ਼ਿਟ ਕੀਤਾ, 2-3 ਸਾਲ ਤੋਂ ਮੈਂ ਆਉਂਦਾ ਕਟੋਰੇ ਰੱਖਣ ਲਈ ਘਰਾਂ ਦੇ ਬਾਹਰ, ਸੋ ਸਾਰੇ ਘਰਾਂ ਦੇ ਬਾਹਰ ਪਾਣੀ ਭਰ ਕੇ ਰੱਖਿਆ ਹੋਇਆ। ਬਹੁਤ ਚੰਗਾ ਲੱਗਿਆ ਦੇਖ ਕੇ। ਸੋ ਸਾਨੂੰ ਸਾਰੇ ਸਮਾਜ ਨੂੰ ਇਸ ਤਰ੍ਹਾਂ ਕੁਦਰਤ ਪ੍ਰੇਮੀ, ਨੇਚਰ ਲਵਰ ਬਣਨਾ ਚਾਹੀਦਾ, ਪ੍ਰਕਿਰਤੀ ਨੂੰ ਪਿਆਰ ਕਰਨਾ ਚਾਹੀਦਾ, ਪ੍ਰਕਿਰਤੀ ਨੂੰ ਪਿਆਰ ਕਰਨ ਦਾ ਸੁਨੇਹਾ ਦੇਣਾ ਚਾਹੀਦਾ। ਸੋ ਮਨੁੱਖਤਾ ਤਾਂ ਜੇ ਤੁਹਾਡੇ ਅੰਦਰ ਦਇਆ, ਤੇ ਦਇਆ ਇਹ ਕਹਿੰਦੀ ਹੈ ਕਿ ਤੁਸੀਂ ਪ੍ਰਕਿਰਤੀ ਨੂੰ ਪਿਆਰ ਕਰੋ, ਪੰਛੀਆਂ ਨੂੰ ਔਰ ਜੀਵ ਜੰਤੂ ਨੂੰ ਬਚਾਉਣ ਲਈ ਉਪਰਾਲੇ ਕਰੋ। ਗਰਮੀ ਬਹੁਤ ਪੈ ਰਹੀ ਹੈ, ਗਰਮੀ ਦੇ ਵਿੱਚ ਸਾਡੇ ਬਹੁਤ ਸਾਰੇ ਮਿੱਤਰ ਪੰਛੀ ਨੇ ਜਿਹੜੇ ਪਾਣੀ ਤੋਂ ਪਿਆਸੇ ਮਰ ਰਹੇ ਨੇ। ਸੋ ਪਿੰਡਾਂ 'ਚ ਆਪਾਂ ਸ਼ਹਿਰਾਂ 'ਚ ਦੇਖਦੇ ਹਾਂ, ਆਮ ਤੌਰ ਤੇ ਪਿੰਡਾਂ 'ਚ ਖਾਸ ਕਰਕੇ ਪਾਣੀ ਦੀਆਂ ਛਬੀਲਾਂ ਲਾਉਂਦੇ ਹਾਂ, ਮਨੁੱਖ ਮਨੁੱਖ ਨੂੰ ਧੱਕੇ ਨਾਲ ਪਾਣੀ ਪਿਲਾਈ ਜਾਂਦਾ, ਰੋਕ ਰੋਕ ਕੇ, ਜ਼ਬਰਦਸਤੀ ਘੇਰ ਘੇਰ ਕੇ ਪਾਣੀ ਪਿਲਾਉਂਦੇ ਹਾਂ ਅਸੀਂ। ਸੋ ਪਾਣੀ ਪਿਲਾਉਣਾ, ਜੇ ਪਾਣੀ ਪਿਲਾਉਣਾ ਤਾਂ ਪੰਛੀਆਂ ਨੂੰ ਪਿਲਾਓ, ਜੀਵ ਜੰਤੂਆਂ ਨੂੰ ਪਿਲਾਓ। ਅਵਾਰਾ ਜਿਹੜੇ ਸਾਡੇ ਪਸ਼ੂ ਫਿਰਦੇ ਨੇ, ਗਾਵਾਂ ਫਿਰਦੀਆਂ ਨੇ, ਡੰਗਰ ਫਿਰਦੇ ਨੇ, ਉਹਨਾਂ ਨੂੰ ਪਾਣੀ ਪਿਲਾਓ, ਪੰਛੀਆਂ ਨੂੰ ਪਾਣੀ ਰੱਖੋ, ਆਪਣੇ ਘਰਾਂ ਦੇ ਵਿਹੜਿਆਂ 'ਚ ਪਾਣੀ ਭਰ ਕੇ ਰੱਖੋ ਪੰਛੀਆਂ ਲਈ। ਸੋ ਗਰਮੀ ਬਹੁਤ ਪੈ ਰਹੀ ਆ। ਮੈਂ ਪਿਛਲੇ 16 ਸਾਲ ਤੋਂ ਸਮਾਜ ਨੂੰ ਹੱਥ ਜੋੜ ਕੇ ਇਹੀ ਮੈਸੇਜ ਕਨਵੇ ਕਰ ਰਿਹਾ ਕਿ ਘਰਾਂ ਦੇ ਵਿਹੜਿਆਂ 'ਚ ਛਾਵੇਂ ਪੰਛੀਆਂ ਲਈ ਪਾਣੀ ਭਰ ਕੇ ਜ਼ਰੂਰ ਰੱਖੋ। ਜੀਵ ਜੰਤੂ ਨੂੰ ਪੀਣ ਲਈ ਪਾਣੀ ਨਹੀਂ ਮਿਲਦਾ ਹੈਗਾ, ਕਿਉਂਕਿ ਪਾਣੀ ਦੇ ਵਿਕਲਪ ਸੀ ਜਿਹੜੇ ਜੀਵ ਜੰਤੂਆਂ ਤੋਂ, ਉਹ ਮਨੁੱਖ ਨੇ ਖੋਹ ਲਏ। ਸਾਡੇ ਪਿੰਡਾਂ ਦੇ ਵਿੱਚ ਖਾਸ ਕਰਕੇ ਬਹੁਤ ਬੁਰਾ ਹਾਲ ਹੈ। ਇਹਨਾਂ ਸ਼ਹਿਰਾਂ 'ਚ ਆ ਕੇ, ਇੱਦਾਂ ਦੀਆਂ ਕਲੋਨੀਆਂ 'ਚ ਆ ਕੇ ਮਨ ਖੁਸ਼ ਹੁੰਦਾ ਕਿ ਕੁਦਰਤ ਪ੍ਰੇਮੀ ਲੋਕ ਹੈਗੇ ਨੇ, ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਨੇਗੇ। ਸੋ ਇੱਥੇ ਅਸੀਂ ਪਿਛਲੇ ਸਾਲ ਕਟੋਰੇ ਵੀ ਰੱਖ ਕੇ ਗਏ ਸੀ, ਪਰ ਉਸ ਤੋਂ ਬਾਅਦ ਹੁਣ ਸਾਰੀ ਕਲੋਨੀ ਦੇ ਵਿੱਚ ਮਤਲਬ ਕਿ ਇੱਕ ਚੰਗਾ ਮੈਸੇਜ ਕਨਵੇ ਹੋਇਆ ਕਿ ਸਾਰੀ ਕਲੋਨੀ 'ਚ ਹੁਣ ਘਰਾਂ ਦੇ ਬਾਹਰ ਪਾਣੀ ਦੇ ਕਟੋਰੇ ਰੱਖੇ ਹੋਏ ਨੇ।